ਬੰਦੇ ਦੀ ਜ਼ਿੰਦਗੀ 'ਚ ਬਹੁਤ ਸਾਰੇ ਕਿੱਸੇ, ਘਟਨਾਵਾਂ ਵਾਪਰਦੇ ਰਹਿੰਦੇ ਆ ਤੇ ਕੁਝ ਮਨ ਦੀ ਮਮਟੀ ਤੇ ਅਮਿੱਟ ਛਾਪ ਛੱਡ ਜਾਂਦੇ ਆ। ਮੇਰੀ ਜ਼ਿੰਦਗੀ ਦੇ ਵਿੱਚ ਬਚਪਨ ਤੋਂ ਲੈ ਕੇ ਹੁਣ ਤੱਕ ਬਹੁਤ ਸਾਰੇ ਇਹੋ ਜਿਹੇ ਕਿੱਸੇ, ਘਟਨਾਵਾਂ ਜਿਹੜੀਆਂ ਦਿਲਚਸਪੀ ਦਾ ਕਾਰਨ ਤੇ ਕੇਂਦਰ ਵੀ ਬਣੀਆਂ, ਵਾਪਰਦੀਆਂ ਰਹੀਆਂ, ਘਟਦੀਆਂ ਰਹੀਆਂ। ਮੈਨੂੰ ਯਾਦ ਆਉਂਦਾ ਹੈ, ਜਦੋਂ ਮੈਂ ਜੱਜ ਦੀ ਕੋਰਟ 'ਚ ਜੱਜ ਦਾ ਅਰਦਲੀ ਹੁੰਦਾ ਸੀ, ਤਾਂ ਫਰੀਦਕੋਟ ਜੱਜ ਦੀ ਕੋਠੀ ਦੇ ਵਿੱਚ ਤੇ ਆਲੇ ਦੁਆਲੇ ਜਾਮਣਾਂ ਦੇ ਵੱਡੇ ਵੱਡੇ, ਉੱਚੇ, ਲੰਮੇ, ਹਰੇ ਭਰੇ ਰੁੱਖ ਹੋਇਆ ਕਰਦੇ ਸਨ। ਤੇ ਜਾਮਣਾਂ ਇੰਨੀਆਂ ਲੱਥਦੀਆਂ, ਇੰਨੀਆਂ ਡਿੱਗਦੀਆਂ ਕਿ ਠੇਕੇ ਤੇ ਵੀ ਦਰਬਾਰਗੰਜ ਪ੍ਰਸ਼ਾਸਨ ਵੱਲੋਂ ਚੜ੍ਹਾਈਆਂ ਜਾਂਦੀਆਂ ਔਰ ਠੇਕੇਦਾਰ ਜਿਹੜੇ ਆ ਜਾਮਣਾਂ ਤੁੜਵਾਉਂਦੇ, ਪਰ ਫਿਰ ਵੀ ਜਾਮਣਾਂ ਇੰਨੀਆਂ ਰੁਲਦੀਆਂ, ਲੋਕਾਂ ਦੇ ਪੈਰਾਂ ਥੱਲੇ ਆ ਕੇ ਮਿੱਧੀ ਦੀਆਂ। ਮੈਂ ਵੀ ਜੱਜ ਦੀ ਕੋਠੀ 'ਚ ਜਾਮਣਾਂ ਦੇ ਰੁੱਖਾਂ ਹੇਠੋਂ ਜਾਮਣਾਂ ਚੁਗਦਾ, ਭਰ ਭਰ ਕੇ ਬਰਤਨ ਜਾਮਣਾਂ ਦੇ ਰੱਖੀ ਜਾਂਦਾ। ਜਦੋਂ ਸਾਹਿਬ ਕਦੇ ਵਿਹਲੇ ਹੁੰਦੇ ਤੇ ਮੈਂ ਜਾਮਣਾਂ ਪਲੇਟ ਵਿੱਚ ਰੱਖ ਕੇ ਜੱਜ ਸਾਹਿਬ ਦੇ ਅੱਗੇ ਪਰੋਸ ਦਿੰਦਾ। ਉਹ ਬੜੇ ਖੁਸ਼ ਹੁੰਦੇ। ਇੱਕ ਦਿਨ ਛੁੱਟੀ ਵਾਲਾ ਦਿਨ ਸੀ, ਜੱਜ ਸਾਹਿਬ ਵਿਹੜੇ ਵਿੱਚ ਬੈਠੇ ਸਨ। ਮੈਂ ਦੇਖਿਆ ਕਿ ਜੱਜ ਸਾਹਿਬ ਦਾ ਸਟੈਨੋ ਆ ਗਿਆ। ਜੱਜ ਸਾਹਿਬ ਉਸ ਨੂੰ ਕੋਈ ਫੈਸਲਾ ਡਿਕਟੇਟ ਕਰਵਾਉਣ ਲੱਗ ਪਏ। ਮੈਂ ਮੌਕਾ ਵੇਖ ਕੇ ਇੱਕ ਪਲੇਟ ਵਿੱਚ ਜਾਮਣਾਂ ਪਾਈਆਂ ਤੇ ਜੱਜ ਸਾਹਿਬ ਦੇ ਮੂਹਰੇ ਲਿਜਾ ਧਰੀਆਂ, ਤਾਂ ਜੋ ਉਹ ਫੈਸਲਾ ਵੀ ਸੁਣਾਈ ਜਾਣ, ਲਿਖਵਾਈ ਜਾਣ ਤੇ ਨਾਲ ਨਾਲ ਜਾਮਣਾਂ ਵੀ ਖਾਈ ਜਾਣ। ਜੱਜ ਸਾਹਿਬ ਨੇ ਜਾਮਣ ਮੂੰਹ 'ਚ ਪਾਈ ਤੇ ਫੈਸਲਾ ਲਿਖਵਾਉਂਦਿਆਂ ਸਟੈਨੋ ਨੂੰ ਬੋਲੇ, "ਸਟੈਨੋ ਸਾਹਿਬ, ਜ਼ਰਾ ਜਾਮਨ ਖਾਓ," ਰਸਮੀ ਸ਼ਿਸ਼ਟਾਚਾਰ ਵਜੋਂ ਉਹਨਾਂ ਨੇ ਕਿਹਾ। ਸਟੈਨੋ ਨੇ ਵੀ ਇੱਕ ਦੋ ਜਾਮਣਾਂ ਮੂੰਹ 'ਚ ਪਾਈਆਂ ਤੇ ਨੀਵੀਂ ਪਾ ਕੇ ਜੱਜ ਸਾਹਿਬ ਤੋਂ ਫੈਸਲਾ ਡਿਕਟੇਸ਼ਨ ਲੈਂਦਾ ਰਿਹਾ। ਮੈਂ ਵੀ ਨੇੜੇ ਤੇੜੇ ਫਿਰਦਾ, ਮੌਕਾ ਵੇਖਦਾ ਤੇ ਵਾਚਦਾ ਰਿਹਾ। ਬੜਾ ਅਜੀਬ ਸਮਾਂ ਸੀ। ਮੈਂ ਡਿਪਰੈਸ਼ਨ 'ਚ ਸੀ, ਕਲਾਕਾਰ ਸਾਂ, ਲੇਖਕ ਸਾਂ, ਪਰ ਇਹ ਗੁਲਾਮੀ ਵਾਲੀ ਨੌਕਰੀ ਮੈਥੋਂ ਕਰੀ ਨਹੀਂ ਸੀ ਜਾਂਦੀ। ਵੱਡੀ ਸਾਰੀ ਖੁੱਲ੍ਹੀ ਸਰਕਾਰੀ ਕੋਠੀ 'ਚ ਮੈਂ ਆਪਣੇ ਆਪ ਨੂੰ ਕੈਦੀ ਮਹਿਸੂਸ ਕਰਦਾ ਸਾਂ। ਜੱਜ ਸਾਹਿਬ ਜਾਮਣਾਂ ਖਾਂਦੇ ਰਹੇ ਪਲੇਟ 'ਚੋਂ ਚੁੱਕ ਚੁੱਕ ਕੇ। ਫਿਰ ਸਟੈਨੋ ਨੂੰ ਕਹਿੰਦੇ, "ਸਟੈਨੋ ਸਾਹਿਬ, ਜ਼ਰਾ ਜਾਮਨ ਖਾਓ।" ਸਟੈਨੋ ਨੇ ਫਿਰ ਦੋ ਜਾਮਣਾਂ ਚੁੱਕੀਆਂ। ਮੈਂ ਨੇੜੇ ਹੀ ਖੜ੍ਹਾ ਸੀ। ਸਟੈਨੋ ਸਾਹਿਬ ਬੋਲੇ, "ਜੱਜ ਸਾਹਿਬ, ਇਹ ਫਰੀਦਕੋਟ ਦੀਆਂ ਜਾਮਣਾਂ ਹੈ, ਇਹ ਥੋੜ੍ਹੀਆਂ ਬਕਬਕੀਆਂ ਹੈ। ਤੁਸੀਂ ਕਦੀ ਫਿਰੋਜ਼ਪੁਰੀ ਜਾਮਣਾਂ ਖਾਧੀਆਂ?" ਸਟੈਨੋ ਨੇ ਕਿਹਾ। ਜੱਜ ਸਾਹਿਬ ਕਹਿੰਦੇ, "ਫਿਰੋਜ਼ਪੁਰੀ ਜਾਮਣਾਂ 'ਚ ਤੇ ਫਰੀਦਕੋਟ ਦੀ ਜਾਮਣਾਂ 'ਚ ਕੀ ਅੰਤਰ ਹੈ ਭਾਈ?" ਉਹ ਕਹਿਣ ਲੱਗਾ, "ਅੰਤਰ ਸਰ, ਜ਼ਮੀਨ ਅਸਮਾਨ ਦਾ ਅੰਤਰ ਹੈ, ਕਿਉਂਕਿ ਫਿਰੋਜ਼ਪੁਰੀ ਜਾਮਣਾਂ ਮਿੱਠੀਆਂ ਇਹਦੇ ਤੋਂ ਬਹੁਤ ਜ਼ਿਆਦੇ, ਔਰ ਜਦੋਂ ਤੁਸੀਂ ਖਾਓਗੇ ਤੇ ਮੂੰਹ ਲੁੱਛ ਲੁੱਛ ਕਰੇਗਾ, ਕਮਾਲ ਦੀਆਂ ਟੇਸਟੀ ਨੇ ਸਰ, ਮੈਂ ਮੰਗਵਾ ਕੇ ਦਿਆਂਗਾ।" ਉਹ ਕਹਿੰਦਾ, "ਨਹੀਂ ਨਹੀਂ, ਮੰਗਵਾਉਣਾ ਕਿਉਂ? ਤੁਸੀਂ ਜਦੋਂ ਮੰਗਵਾਓਗੇ ਵੇਖੀ ਜਾਊ, ਆਪਾਂ ਹੁਣੇ ਹੀ ਆਪਣੇ ਅਰਦਲੀ Ninder Ghugianvi ਨੂੰ ਕਹਿ ਦਿੰਦੇ ਹਾਂ।" ਉਦੋਂ ਮੇਰਾ ਨਾਮ ਨਰਿੰਦਰ ਕੁਮਾਰ ਸੀ, Ninder Ghugianvi ਲੇਖਕ ਵਜੋਂ ਮੈਂ ਬਾਅਦ 'ਚ ਬਣਿਆ।
ਜੱਜ ਸਾਹਿਬ ਨੇ ਕਿਹਾ, "ਬਈ ਨਰਿੰਦਰ ਕੁਮਾਰ, ਜਾ ਫਿਰੋਜ਼ਪੁਰ ਜਾ ਤੇ ਉੱਥੋਂ ਫਿਰੋਜ਼ਪੁਰੀ ਜਾਮਨਾਂ ਲੈ ਕੇ ਆ, ਦੇਖਦੇ ਹਾਂ ਕੀ ਫਰਕ ਹੈ ਫਰੀਦਕੋਟ ਦੀਆਂ ਤੇ ਫਿਰੋਜ਼ਪੁਰ ਦੀਆਂ ਜਾਮਨਾਂ 'ਚ।" ਜੱਜ ਸਾਹਿਬ ਨੇ ਮੈਨੂੰ ਹੁਕਮ ਦੇ ਦਿੱਤਾ, ਪਰ ਮੇਰੇ ਪੈਸੇ ਧੇਲਾ ਨਹੀਂ ਸੀ ਮੇਰੇ ਪੱਲੇ, ਨਾ ਪੈਸੇ ਸਨ। ਮੈਂ ਪੈਦਲ ਤੁਰਿਆ ਆਇਆ ਕਿਸਮਤ ਨੂੰ ਰੋਂਦਾ ਕਿ ਫਿਰੋਜ਼ਪੁਰ ਬੱਸ ਤੇ ਜਾਵਾਂਗਾ, ਕਿਰਾਇਆ ਭਾੜਾ ਕਿੱਥੋਂ ਲਾਵਾਂਗਾ, ਫਿਰ ਜਾਮਨਾਂ ਕਿੱਥੋਂ ਖਰੀਦਾਂਗਾ, ਕੀ ਕਰਾਂਗਾ? ਮੇਰੇ ਪਾਸ 10-15 ਰੁਪਈਏ ਸਨ ਸਿਰਫ। ਮੈਂ ਸਾਦਿਕ ਚੌਂਕ 'ਚ ਆਇਆ। ਆਉਂਦਿਆਂ ਨੂੰ ਮੈਨੂੰ ਖੁਰਾਣਾ ਸਾਹਿਬ, ਇੱਕ ਹੋਰ ਜੱਜ ਦੇ ਰੀਡਰ, ਮਿਲ ਗਏ। ਮੈਂ ਕਿਹਾ, "ਖੁਰਾਣਾ ਸਾਹਿਬ, ਕੀ ਹਾਲ ਹੈ?" ਕਹਿੰਦਾ, "ਤੁਸੀਂ ਦੱਸੋ, ਅੱਜ ਕਿੱਧਰ?" ਮੈਂ ਕਿਹਾ, "ਜੱਜ ਸਾਹਿਬ ਨੇ ਹੁਕਮ ਕੀਤਾ ਹੈ, ਫਿਰੋਜ਼ਪੁਰ ਤੋਂ ਜਾਮਨਾਂ ਲੈਣ ਚੱਲਿਆ ਹਾਂ।" ਉਹ ਕਹਿੰਦਾ, "ਜਾਮਨਾਂ ਤਾਂ ਆਪਣੇ ਗਧੇ ਨਹੀਂ ਖਾਂਦੇ, ਇੰਨੀਆਂ ਜਾਮਨਾਂ ਇੱਥੇ ਪਈਆਂ, ਫਿਰੋਜ਼ਪੁਰੋਂ ਕਿਉਂ?" ਮੈਂ ਕਿਹਾ, ਰੀਡਰ ਸਾਹਿਬ ਨੇ ਜੱਜ ਸਾਹਿਬ ਨੂੰ ਕਹਿ ਤਾ, ਸਟੈਨੋ ਸਾਹਿਬ ਨੇ, ਕਿ ਜਾਮਨਾਂ ਲੈ ਕੇ ਆਓ ਫਿਰੋਜ਼ਪੁਰ ਨੂੰ, ਉਹ ਵੇਖਣੇ ਟੇਸਟ ਕੀ ਹੈ। ਤਾਂ ਉਹ ਕਹਿਣ ਲੱਗਾ, "ਬੇਵਕੂਫ ਆਦਮੀ, ਬੱਸ ਤੇ ਜਾਏਂਗਾ, ਪੈਸੇ ਖਰਚੇਂਗਾ, ਉੱਥੇ ਵੀ ਪੈਸੇ ਲਾਏਂਗਾ, ਤੇ ਜੱਜ ਸਾਹਿਬ ਨੂੰ ਕੀ ਪਤਾ ਫਰੀਦਕੋਟ ਦੀ ਜਾਮਨ ਕਿਹੜੀ ਹੈ ਤੇ ਕਿਹੜਾ ਮੋਹਰ ਲੱਗੀ ਹੈ, ਸਟੈਂਪ ਲੱਗੀ ਹੈ। ਇੱਥੋਂ ਹੀ ਤੂੰ ਕਿਲੋ ਜਾਮਨਾਂ ਲੈ ਲਾ, ਆਹ ਲੈ 10 ਰੁਪਈਏ, ਤੇ ਜੱਜ ਸਾਹਿਬ ਦੇ ਮੂਹਰੇ ਜਾ ਕੇ ਰੱਖ ਦੇ।" ਇੱਕ ਹਰੀ ਭਰੀ ਰੇਹੜੀ ਜਾਮਨਾਂ ਦੀ ਲੱਦੀ ਖੜ੍ਹੀ। ਮੈਂ ਉੱਥੋਂ ਜਾਮਨਾਂ ਕਿਲੋ ਖਰੀਦੀਆਂ, ਲਿਫਾਫੇ 'ਚ ਪਾਈਆਂ। ਘੰਟਾ ਕੁ ਦੋਸਤਾਂ ਮਿੱਤਰਾਂ ਨੂੰ ਮਿਲਦਾ ਗਿਲਦਾ ਇੱਧਰ ਉੱਧਰ ਫਿਰਦਾ ਰਿਹਾ। ਉਸ ਤੋਂ ਬਾਅਦ ਫਿਰ ਮੈਂ ਜੱਜ ਸਾਹਿਬ ਦੀ ਕੋਠੀ ਆ ਗਿਆ ਤੇ ਪੁੱਛਣ ਲੱਗੇ, "ਬਈ ਨਰਿੰਦਰ ਕੁਮਾਰ, ਜਾ ਆਇਆ ਫਿਰੋਜ਼ਪੁਰ, ਲੈ ਆਇਆ ਜਾਮਨਾਂ?" ਮੈਂ ਕਿਹਾ, "ਜੀ ਸਰ, ਆਹ ਦੇਖੋ, ਭਰਿਆ ਲਿਫਾਫਾ ਹੈ।" ਕਹਿੰਦੇ, "ਲਿਆ ਲਿਆ, ਧੋ ਕੇ ਰੱਖ, ਉੱਤੇ ਨਮਕ ਛਿੜਕ ਕੇ ਲਿਆ ਪਾ ਕੇ ਭਾਈ ਜਾਮਨਾਂ ਦੇਖੀਏ, ਫਿਰੋਜ਼ਪੁਰੀ ਜਾਮਨਾਂ।" ਤਾਂ ਉਹੀ ਫਰੀਦਕੋਟੀ ਜਾਮਨਾਂ ਲਿਫਾਫੇ ਚੋਂ ਕੱਢੀਆਂ, ਧੋਤੀਆਂ ਤੇ ਪਲੇਟ 'ਚ ਪਾਈਆਂ, ਨਮਕ ਭੁੱਕਿਆ, ਜੱਜ ਸਾਹਿਬ ਮੂਹਰੇ ਰੱਖਿਆ। ਜੱਜ ਸਾਹਿਬ ਬੜੇ ਖੁਸ਼ ਹੋ ਰਹੇ ਸਨ ਤੇ ਕਹਿ ਰਹੇ ਸਨ, "ਵਾਹ ਵਾਹ, ਅਰੇ ਨਰਿੰਦਰ ਕੁਮਾਰ, ਕਮਾਲ ਆ ਬੇਟਾ, ਤੂੰ ਬੜਾ ਅੱਛਾ ਲੜਕਾ ਹੈ, ਫਿਰੋਜ਼ਪੁਰੀ ਜਾਮਨਾਂ ਬਹੁਤ ਸਵਾਦ, ਆਏ ਹਾਏ ਹਾਏ ਹਾਏ, ਕਮਾਲ ਹੈ। ਇਹ ਫਿਰੋਜ਼ਪੁਰ ਦੀਆਂ ਜਾਮਨਾਂ ਆਪਾਂ, ਤੂੰ ਜਦੋਂ ਜੀ ਕਰੇ ਲੈ ਕੇ ਹੀ ਆਇਆ ਕਰ ਮੇਰਾ ਪੁੱਤਰ, ਫਿਰੋਜ਼ਪੁਰ ਦੀਆਂ ਜਾਮਨਾਂ ਖਾਇਆ ਕਰਾਂਗੇ।" ਤੇ ਮੈਂ ਜੱਜ ਸਾਹਿਬ ਨੂੰ ਸੁਣਦਾ ਸੁਣਦਾ ਅੰਦਰੇ ਅੰਦਰ ਹੱਸ ਰਿਹਾ ਸਾਂ ਕਿ ਫਰੀਦਕੋਟ ਦੀਆਂ ਜਾਮਨਾਂ ਜੱਜ ਸਾਹਿਬ ਫਿਰੋਜ਼ਪੁਰੀ ਜਾਮਨਾਂ ਸਮਝ ਕੇ ਕਿੰਨੀ ਖੁਸ਼ੀ ਨਾਲ ਖਾ ਰਹੇ ਹਨ।